ਭਾਰਤ ਦਾ ਸੰਵਿਧਾਨ ਇਹ ਕਹਿੰਦਾ ਹੈ ਕਿ ਭਾਰਤ ਦਾ ਹਰ ਇੱਕ ਨਾਗਰਿਕ ਪੂਰੇ ਦੇਸ਼ ਦੇ ਵਿੱਚ ਜਿੱਥੇ ਮਰਜ਼ੀ ਜਾ ਸਕਦਾ ਹੈ, ਰਹਿ ਸਕਦਾ ਹੈ, ਕੰਮ ਕਰ ਸਕਦਾ ਹੈ, ਕਾਰੋਬਾਰ ਕਰ ਸਕਦਾ ਹੈ ਤੇ ਘੁੰਮ ਫਿਰ ਸਕਦਾ ਹੈ। ਇਹ ਜਿਹੜੇ ਮੌਲਿਕ ਅਧਿਕਾਰ ਨੇ, ਉਹਨਾਂ ਦੇ ਵਿੱਚ ਸ਼ਾਮਲ ਹੈ, ਫੰਡਾਮੈਂਟਲ ਰਾਈਟਸ ਦੇ ਵਿੱਚ। ਮਤਲਬ ਬਹੁਤ ਵੱਡਾ ਕਾਨੂੰਨੀ ਅਧਿਕਾਰ ਭਾਰਤ ਦੇ ਵਿੱਚ ਸੰਵਿਧਾਨ ਤੇ ਕਾਨੂੰਨ ਵੱਲੋਂ ਲੋਕਾਂ ਨੂੰ ਦਿੱਤਾ ਗਿਆ। ਔਰ ਭਾਰਤ ਦੇ ਤੁਹਾਨੂੰ ਪਤਾ ਅਠਾਈ ਸੂਬੇ ਨੇ, ਜਿਨ੍ਹਾਂ 'ਚ ਇੱਕ ਪੰਜਾਬ ਵੀ ਹੈ, ਇੱਕ ਹਰਿਆਣਾ ਵੀ ਹੈ, ਇੱਕ ਰਾਜਸਥਾਨ ਵੀ ਹੈ, ਇੱਕ ਬਿਹਾਰ ਵੀ ਹੈ, ਇੱਕ ਯੂਪੀ ਵੀ, ਇੱਕ ਪੱਛਮੀ ਬੰਗਾਲ ਵੀ ਹੈ, ਇੱਕ ਝਾਰਖੰਡ ਵੀ ਹੈ, ਇੱਕ ਆਂਧਰਾ ਪ੍ਰਦੇਸ਼ ਵੀ ਹੈ, ਤਾਮਿਲਨਾਡੂ ਵੀ ਹੈ, ਸਿੱਕਮ ਵੀ ਹੈ ਔਰ ਮਣੀਪੁਰ ਵੀ ਹੈ ਔਰ ਅ, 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 ਜੰਮੂ ਕਸ਼ਮੀਰ ਨੂੰ ਹੁਣ ਇਹਨਾਂ ਨੇ ਉਹ ਬਣਾ ਦਿੱਤਾ ਅ, ਜਿਹੜਾ ਲਦਾਖ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਹ ਕਹਿੰਦੇ ਪੂਰਨ ਰਾਜ ਦਾ ਦਰਜਾ ਸਾਨੂੰ ਦਿਓ। ਤਾਂ ਇਹ ਸਾਰੇ ਭਾਰਤ ਦੇ ਸੂਬੇ ਨੇ, ਰਾਜ ਨੇ। ਤਾਂ ਇਹਨਾਂ ਸਾਰਿਆਂ ਦੇ ਵਿੱਚ ਕੋਈ ਵੀ ਵਿਅਕਤੀ ਕਾਨੂੰਨੀ ਤੌਰ ਤੇ ਕਿਤੇ ਵੀ ਜਾ ਸਕਦਾ, ਕੰਮ ਕਾਰ ਕਰ ਸਕਦਾ ਹੈ।